ਆ ਜਿਹੜਾ ਸਾਡਾ ਘਰ ਆ, ਇੱਥੇ ਦੇਖੋ ਜੇ ਇੰਨੀ ਕੁ ਮਿੱਟੀ ਵੀ ਆ ਗਈ ਉਹਦਾ ਵੀ ਪਤਾ ਲੱਗ ਜਾਣਾ ਵੀ ਮਿੱਟੀ ਆ ਗਈ ਹਨਾ, ਕਿਉਂਕਿ ਪੱਥਰ ਪੁੱਥਰ ਵਾਲਾ ਘਰ ਤੁਹਾਨੂੰ ਪਤਾ ਹੀ ਆ। ਇੱਕ ਉਧਰ ਆਪਣਾ ਡੰਗਰਾਂ ਵਾਲਾ, ਕੋਈ ਚੱਕਰ ਹੀ ਨਹੀਂ, ਪੈਰ ਲਿਬੜੇ ਹੋਏ ਨੇ ਮਿੱਟੀ ਨਾਲ ਨੇ, ਕਿਵੇਂ ਨੇ, ਜਦੋਂ ਦੇਖਿਆ ਉਹਦਾ ਜਾ ਕੇ ਬੈੱਡ ਤੇ ਚੜ ਗਏ। ਇੱਥੇ ਆ ਬੈੱਡ ਤੇ ਚੜਨ ਤੋਂ ਪਹਿਲਾਂ ਐ ਹੁੰਦਾ ਪਹਿਲਾਂ ਨਹਾ ਲਈਏ ਫੇਰ ਚੜਾਂ। ਇੱਕ ਦੇਸੀ ਪੁਣੇ ਦੇ ਵਿੱਚ ਤੇ ਇੱਕ ਸ਼ਹਿਰੀ ਪੁਣੇ ਦੇ ਵਿੱਚ ਫਰਕ ਬਾਹਲਾ ਹੈ।
ਹਾਂ। ਹੂੰ। ਹਾਂ
ਵੀ ਜਿਹੜਾ ਦੇਸੀ ਜਿਹਾ ਮਾਹੌਲ, ਅੱਗੇ ਕੱਚੇ ਜਿਹੇ ਮਕਾਨ ਹੁੰਦੇ ਸੀ, ਕੋਈ ਚੱਕਰ ਹੀ ਨਹੀਂ ਹੁੰਦਾ ਨਾ, ਜਿਵੇਂ ਭੁੰਜੇ ਵੀ ਤੁਰਿਆ ਫਿਰਦਾ ਬੰਦਾ ਜਾ ਕੇ ਪੈ ਗਿਆ।
ਹਾਂ ਹਾਂ।
ਪਰ ਜਿੱਥੇ ਹੁਣ ਪੱਥਰ ਪੁੱਥਰ ਵਾਲੀ ਥਾਂ ਹੁੰਦੀ ਆ, ਕਿਉਂਕਿ ਉਹ ਘਰਾਂ ਦੇ ਵਿੱਚ ਕੋਈ ਮਹਿਸੂਸ ਨਹੀਂ ਹੁੰਦਾ ਇੰਨਾ ਵੀ ਇੱਥੇ ਕੋਈ ਬੜਾ ਲਿਬੜਿਆ ਹੋਇਆ ਜਾਂ ਕਿਵੇਂ ਹਨਾ, ਮਾੜੀ ਮੋਟੀ ਮਿੱਟੀ ਮੁੱਟੀ ਦਾ।
ਹਮ,
ਜਿੱਥੇ ਸਾਫ਼ ਸਫਾਈ ਵਾਲਾ ਥਾਂ ਹੁੰਦਾ ਉੱਥੇ ਮੇਰੀ ਸ਼ੁਰੂ ਤੋਂ ਜਾਣੀ ਇੱਕ ਖੁਆਇਸ਼, ਮੇਰਾ ਜਾਣੀ ਇੱਕ ਜਾਣੀ ਜਿਹੜੇ ਮੇਰੇ ਦਿਲ ਦੀ, ਜਿਵੇਂ ਹਰੇਕ ਬੰਦੇ ਦੀ ਇੱਕ ਰੀਝ ਹੁੰਦੀ ਆ, ਮੈਨੂੰ ਐ ਸੀ ਵੀ ਜਿਹੜਾ ਮੇਰਾ ਘਰ ਆ, ਜਿਵੇਂ ਇੱਧਰ ਪੁਰਾਣੇ ਘਰ ਨੇ ਵੀ ਜਾਂਦੇ ਨੂੰ ਵੱਡਾ ਸਾਰਾ ਦਰਵਾਜ਼ਾ ਜਿਹੜਾ ਹੁੰਦਾ ਆਪਣਾ ਘਰ ਵਾਲਾ ਨਾ, ਹਾਂ ਜਿਵੇਂ ਸਾਡੇ ਪਿੰਡ ਇੱਕ ਇੱਧਰ ਬੈਠਕ, ਇੱਕ ਜਾਂਦਿਆਂ ਨੂੰ ਇੱਕ ਇੱਧਰ ਬੈਠਕ, ਠੀਕ ਆ।
ਗਾਲਬ ਗਾਲਬ।
ਗਏ ਸਾਰਾ ਗਾਹਾਂ ਮੂਹਰੇ ਕੱਚਾ, ਸਾਈਡ ਤੇ ਕੀਲੇ ਨੇ, ਉੱਥੇ ਮੈਸਾਂ ਬੰਨੀ ਹੈ, ਸਾਈਡ ਸਾਈਡ ਦੇ ਐ ਕੰਧ ਆ, ਕੰਧ ਦੇ ਨਾਲ ਨਾਲ ਖੁਰਲੀ ਬਣੀ ਹੋਈ ਆ। ਇੱਕ ਪਾਸੇ ਇੱਧਰ ਨੂੰ ਆਪਣੇ ਕੋਈ ਗੱਡੀ ਗੁੱਡੀ ਖੜਾਉਣ ਨੂੰ ਇੱਕ ਬਰਾਂਡਾ ਜਿਵੇਂ ਐ ਪਾਇਆ ਹੋਇਆ। ਤੇ ਜਿਹੜਾ ਪੁਰਾਣਾ ਘਰ ਆ ਜਿਵੇਂ ਦੇਸੀ ਪੁਰਾਣਾ ਪੁਰਾਣੇ ਟਾਈਪ, ਜਿਹੜੇ ਐ ਜੇ ਕਰਕੇ ਐ ਮੋਗੇ ਜੇ ਰੱਖੇ ਹੁੰਦੇ ਸੀਗੇ ਹਨਾ ਉੱਥੇ ਬਾਦਰੇ ਦੇ ਵਿੱਚ, ਤੇ ਉਹ ਚੀਜ਼ ਜਾਣੀ ਮੈਨੂੰ ਬਾਲੇ ਵਾਲੇ ਕਮਰੇ ਹੋਣ, ਉਹ ਜਾਣੀ ਮੇਰੀ ਇੱਕ ਦਿਲ ਦੀ ਰੀਝ ਆ ਵੀ ਜ਼ਿੰਦਗੀ ਦੇ ਵਿੱਚ।
ਹੂੰ, ਛੋਟੇ ਛੋਟੇ। ਹੂੰ।
ਮੈਨੂੰ ਸਾਹਿਬ ਨੂੰ ਐਂ ਕਿਹਾ ਮਾਂ ਵੀ ਸਾਹਿਬ ਇੱਕ ਵਾਰੀ ਆਪਾਂ ਨੇ ਉਹੋ ਜਿਹਾ ਘਰ ਲਾਜ਼ਮੀ ਪਾਉਣਾ। ਦੇਖੋ ਹਰੇਕ ਕਿਸੇ ਨੂੰ ਐ ਹੁੰਦਾ ਮੇਰੀ ਆ ਕੋਠੀ ਹੋਵੇ।
ਨਾ ਤੇਰਾ ਇੱਕ ਕਮਰਾ ਬਾਲੇ ਵਾਲਾ ਪਾ ਦਾਂਗੇ, ਪਰ ਹੁਣ ਲੱਕੜ ਬੇਕਾਰ ਆਉਣ ਲੱਗ ਗਈ, ਸਿਉਂਕ ਜਦੇ ਲੱਗ ਜਾਂਦੀ ਆ।
ਨਹੀਂ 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 ਮੰਮੀ ਉਹ ਹੈਗਾ।
ਇੱਕ ਕਮਰਾ ਤੇਰੀ ਖਵਾਇਸ਼ ਰੱਬ ਨੇ ਜੇ ਮੈਂ ਜਿਉਂਦੀ ਰਹੀ ਤੇ ਉਹ ਖਵਾਇਸ਼ ਤੇਰੀ ਜ਼ਰੂਰ ਪੂਰੀ ਕਰਾਂਗੇ।
ਹੂੰ ਨਹੀਂ ਉਹ ਇਕੱਲਾ ਇੱਕ ਕਮਰਾ ਹੈ। ਮੰਮੀ ਅੱਜ ਨਾ ਮੈਨੂੰ ਇੱਕ ਫੋਨ ਆਇਆ ਮੁੰਡੇ ਦਾ, ਜਿਹੜਾ ਮੇਰੇ ਫੇਸਬੁੱਕ ਤੇ ਵੀਡੀਓ ਦੇਖਦੇ ਨੇ।
ਅੱਛਾ। ਹੂੰ
ਕਹਿੰਦਾ ਯਾਰ ਵੀਰੇ ਮੈਂ ਇੱਕ ਚੀਜ਼ ਦੇਖਦਾ ਸੀ, ਕਹਿੰਦਾ ਅਸੀਂ ਕਾਲਜ ਵਾਲੇ ਆ ਮੁੰਡੇ, ਵੀ ਤੇਰੇ ਕਈ ਵਾਰੀ ਜਮਾਂ ਹੀ ਪਾਟੇ ਜਿਹੇ ਕੱਪੜੇ ਪਾਏ ਹੁੰਦੇ ਨੇ, ਠੀਕ ਆ, ਤੇ ਕਈ ਵਾਰੀ ਚੱਲ ਤੂੰ ਤਿਆਰ ਤੂਰ ਵੀ ਹੋ ਜਾਣਾ, ਚੱਲ ਅਸੀਂ ਐਵੇਂ ਨਹੀਂ ਕਹਿੰਦੇ ਵੀ ਤੈਨੂੰ ਤਿਆਰ ਨਹੀਂ ਹੋਣਾ ਆਉਂਦਾ ਜਾਂ ਕਿਵੇਂ ਆ, ਵੀ ਤੂੰ ਜਿਹੋ ਜਿਹਾ ਹੁੰਨਾ ਮਤਲਬ ਉਹੋ ਜਿਹਾ ਹੀ ਹੋ ਜਾਂਦਾ।
ਹੂੰ ਹੂੰ।
ਮੈਂ ਕਿਹਾ ਯਾਰ ਗੱਲ ਇਹ ਆ ਵੀ ਜੋ ਆਪਾਂ ਹੈਗੇ ਆ ਉਹੀ ਦਿਖਾਉਣਾ ਚਾਹੀਦਾ।
ਹਾਂ
ਆਪਾਂ ਕਈ ਵਾਰੀ ਕੀ ਕਰਦੇ ਆ ਜ਼ਿੰਦਗੀ 'ਚ ਹੁੰਨੇ ਕੁਛ ਆ, ਦਿਖਾਉਂਦੇ ਕੁਛ ਆ। ਜਿਵੇਂ ਹੁਣ ਐ ਆਪਣੇ ਕੋਲ ਸਕੋਰਪੀਓ ਗੱਡੀ ਆ, ਘਰ ਵੀ ਸੋਹਣਾ, ਤੇ ਇਹਨੂੰ ਘੈਂਟ ਘੈਂਟ ਜਿਹੀਆਂ ਚੀਜ਼ਾਂ ਦਿਖਾਈ ਜਾਈ, ਅੱਜ ਕੌਫੀ ਪੀਣਾ, ਅੱਜ ਉੱਥੇ ਲਾਂਟੇ ਫਲਾਨੇ, ਤੇ ਅੰਦਰੋਂ ਆਪਣੇ ਜਿਵੇਂ ਖਾਲੀ ਹੋਈਏ।
ਹਾਂ ਹਾਂ
ਵੀ ਜੇ ਕੰਮ ਕਰਦੇ ਆ ਜਿਹੋ ਜਿਹੇ ਆਪਾਂ ਹੈਗੇ ਆ ਸਾਨੂੰ ਉਹੀ ਵਿਖਾਉਣਾ ਚਾਹੀਦਾ। ਜੇ ਅੱਜ ਮੈਂ ਕਿਸੇ ਨੂੰ ਕਹਿ ਦੇਵਾਂ ਮੇਰੇ ਕੋਲ ਵੀਹ ਕਿੱਲੇ ਜ਼ਮੀਨ ਦੇ ਨੇ, ਸ਼ਾਇਦ ਕੋਈ ਮੰਨ ਜੂ ਮੇਰੇ ਰਹਿਣ ਸਹਿਣ ਦੇ ਮੁਤਾਬਕ ਵੀ ਹੋਣਗੇ, ਇਹ ਗੱਲਾਂ ਲੁਕੀਆਂ ਤਾਂ ਰਹਿੰਦੀਆਂ ਨੇ।
ਹਾਂ ਹਾਂ।
ਕੱਲ੍ਹ ਨੂੰ ਅਗਲੇ ਨੂੰ ਪਤਾ ਲੱਗ ਜਾਵੇ ਨਹੀਂ ਇਹਦਾ ਯਾਰ ਦੋ ਕਿੱਲੇ ਆ, ਡੂਢ ਕਿੱਲੇ ਵਾਲਾ ਯਾਰ, ਫਿਰ ਕਿੰਨੀ ਆਪਾਂ ਉਹ ਬੰਦੇ ਨੂੰ ਫੇਸ ਨਹੀਂ ਕਰ ਸਕਦੇ।
ਹੂੰ
ਜੇ ਸੱਚ ਦੱਸਿਆ ਹੋਊ ਘੱਟੋ ਘੱਟ ਆਪਾਂ ਨੂੰ ਅਗਲੇ ਨਾਲ ਅੱਖਾਂ ਮਿਲਾਉਣੀਆਂ ਤਾਂ ਨਹੀਂ ਉਹ, ਜਾਂ ਆਪਾਂ ਨੂੰ ਯਾਰ ਕਿਹੜਾ ਕਿਸੇ ਨੇ ਕੋਈ ਕਿਸੇ ਤੋਂ ਆਪਾਂ ਕਰਜ਼ਾ ਲੈਣਾ ਜਾਂ ਕਿਸੇ ਨੂੰ ਦਿਖਾ ਕੇ ਕੋਈ ਆਪਾਂ ਜ਼ਿਆਦਾ ਚੌੜੇ ਹੋ ਜਾਣਾ।
ਹੂੰ ਹੂੰ, ਸਹੀ। ਹੂੰ ਹੂੰ
ਜਿੰਨਾ ਸੱਚ ਦੱਸਿਆ ਹੋਊ ਉਹਦਾ ਦੋ ਚੀਜ਼ਾਂ ਘਟਾ ਕੇ ਦੱਸ ਦੇਂਗੇ ਉਹਦਾ ਕੋਈ ਦੁੱਖ ਨਹੀਂ, ਪਰ ਜਿਹੜੀ ਗੱਲ ਵਧਾ ਚੜਾ ਕੇ ਦੱਸਦੇ ਆ ਨਾ, ਉਹਦੇ ਨਾਲ ਕੱਲ੍ਹ ਨੂੰ ਤੁਸੀਂ ਕਿਸੇ ਨਾਲ ਅੱਖ ਨਹੀਂ ਮਿਲਾ ਸਕਦੇ।
ਹੂੰ
ਨਾ ਆਪਦਾ ਕੰਮ ਕਰੋ, ਆਪਣੇ ਕੰਮ 'ਚ ਜਿਵੇਂ ਸ਼ਰਮ ਆ। ਹੁਣ ਦੇਖ ਲਾ ਸਾਹਿਬ ਹੱਥਾਂ ਨਾਲ ਗੋਹਾ ਚੱਕ ਦਿੰਦਾ, ਜੇ ਇਹਨੂੰ ਹੁਣ ਸਿਖਾਇਆ ਤਾਂ ਚੱਕਦਾ ਨਾ ਇਹ। ਜੇ ਹੁਣ ਮੈਂ ਹੀ ਐਂ ਕਰੀ ਜਾਵਾਂ ਇਹਨੇ ਕਿੱਥੋਂ ਚੱਕਣਾ?
ਹੂੰ।
ਵੀ ਜੋ ਯਾਰ ਇਹ ਆਪਣਾ ਕੰਮ ਆਪਣਾ ਕਿੱਤਾ।